ਸੰਵਿਧਾਨ ਨਿਰਮਾਤਾ ਕਹਿੰਦਾ ਮੈਂ ਨਹੀਂ ਸੰਵਿਧਾਨ ਮੰਨਦਾ।
ਅੱਛਾ।
ਸੰਵਿਧਾਨ ਵੇਲੇ ਕੁਝ ਨਹੀਂ ਹੈਗਾ। ਉਹ ਬਾਜ ਹੁੰਦਾ ਬਾਲਾ ਦਾ ਬਾਲਾ ਬਾਜ ਲਾ ਕੇ ਥੱਲੇ ਉਹ ਪੱਟਣ ਲੱਗਾ ਸੀ।
ਕਿਉਂਕਿ ਇਹ ਲੋਕ ਚਾਹੁੰਦੇ ਆ ਕਿ ਇਸ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਉਹਨੇ ਦੱਸਿਆ ਕਿ ਉੱਪਰ ਚੜ੍ਹ ਕੇ ਉਹਨੂੰ ਥਾਪੀ ਮਾਰੀ ਆ, ਲਾ ਕੇ ਜੇਲ੍ਹ ਦੇ ਵਿੱਚ ਨਾ ਸਿੱਟਿਆ ਗਿਆ ਤੇ ਕੱਲ੍ਹ ਨੂੰ ਹੁਸ਼ਿਆਰਪੁਰ ਕਾਲ ਜਿਹੜੀ ਆ ਬੰਦ ਦੀ ਕਾਲ ਦਿੱਤੀ ਜਾਊਗੀ।
ਇਹ ਤਸਵੀਰਾਂ ਪੰਜਾਬ ਦੀਆਂ ਨੇ, ਜਿੱਥੇ ਕਿ ਬੱਸ ਸਟੈਂਡ ਹੁਸ਼ਿਆਰਪੁਰ ਦੇ ਨਜ਼ਦੀਕ ਉਸ ਵੇਲੇ ਮਾਹੌਲ ਭਖ ਗਿਆ ਜਦੋਂ ਬਾਬਾ ਸਾਹਿਬ ਯਾਨੀ ਕਿ ਸੰਵਿਧਾਨ ਦੇ ਨਿਰਮਾਤਾ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਗਈ, ਜਿਸ ਦੇ ਚਲਦਿਆਂ ਲੋਕ ਭੜਕ ਗਏ। ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਇਸ ਗੱਲ ਦੀ ਭਿਣਕ ਹੋਰਨਾਂ ਜਥੇਬੰਦੀਆਂ ਨੂੰ ਪਈ ਤਾਂ ਉਹ ਵੀ ਮੌਕੇ ਤੇ ਪਹੁੰਚੇ।
ਮਾਮਲਾ ਜਿੱਦਾਂ ਹੋਇਆ ਜੀ ਵੀ ਇੱਕ ਬੰਦਾ ਜਿਹੜਾ ਨੌਜਵਾਨ ਨੇ ਫੜਿਆ ਹੋਇਆ, ਇਹ ਬਾਬਾ ਸਾਹਿਬ ਦੇ ਬੁੱਤ ਅੱਗੇ ਥੁੱਕਦਾ ਪਿਆ ਸੀਗਾ।
ਅੱਛਾ।
ਥੁੱਕਦੇ ਸਾਰੇ ਇਹ ਬੱਚੇ ਬੱਚੇ ਨੂੰ ਰੋਕਿਆ ਗਿਆ ਤੇ ਪੱਟ ਦੇ ਉੱਪਰ ਥਾਪੀ ਮਾਰ ਕੇ ਹੱਥ ਉੱਪਰ ਨੂੰ ਕਰਕੇ ਇਹ ਉੱਥੋਂ ਚਲਾ ਗਿਆ, ਦੌੜ ਗਿਆ।
ਕਿੰਨੇ ਕੁ ਵਜੇ ਦਾ ਸਮਾਂ ਜੀ ਇਹ?
ਸਮਾਂ ਇਹ ਕੋਈ ਕਰੀਬ 8:30 ਵਜੇ ਦਾ।
ਸਵੇਰ ਦਾ?
ਸਵੇਰ ਦਾ।
ਅੱਛਾ ਜੀ।
ਜਿਸੇ ਇਹਨੂੰ ਬਾਅਦ ਵਿੱਚ ਹੀ ਫੜਿਆ ਤੇ 10 ਵਜੇ ਕਰੀਬ, 10 ਵਜੇ ਕਰੀਬ ਇਹਨੂੰ ਫੜਿਆ ਬਾਅਦ 'ਚ ਹੀ ਫਿਰ।
ਇਹ ਦੇਖਿਆ ਕਿਨੇ ਉੱਥੇ ਜੀ?
ਦੇਖਿਆ ਹੀ, ਮੈਂ ਖੁਦ ਦੇਖਿਆ, ਮੈਂ ਮੌਕੇ ਮੌਜੂਦ ਸੀ, ਮੌਕੇ ਮੌਜੂਦ ਸੀ। ਇਹਨੂੰ ਫੜ ਕੇ ਉਹ ਥੁੱਕਦਾ ਬਾਅਦ 'ਚ ਹੀ ਕਹਿੰਦਾ ਮੈਂ ਬਾਬਾ ਸਾਹਿਬ ਦੀ ਮੂਰਤੀ ਤੋੜਨੀ ਆ। ਅੱਜ ਤੋੜਨੀ ਤੋੜਨੀ, ਜੋ ਮਰਜ਼ੀ ਕਰ ਲਵੇ ਮੇਰਾ। ਅਸੀਂ ਫਿਰ ਇਹਨੂੰ ਫੜਿਆ ਉੱਥੇ। ਅਸੀਂ ਜੋ ਵੀ ਸੰਵਿਧਾਨ ਨਿਰਮਾਤਾ ਕਹਿੰਦਾ ਮੈਂ ਨਹੀਂ ਸੰਵਿਧਾਨ ਮੰਨਦਾ।
ਅੱਛਾ।
ਸੰਵਿਧਾਨ ਵੇਲੇ ਕੁਝ ਨਹੀਂ ਹੈਗਾ।
ਅੱਛਾ।
ਹਾਂਜੀ।
ਤੇ ਹੁਣ ਫਿਰ ਫੜ ਕੇ ਥਾਣੇ ਲੈ ਕੇ ਆਏ ਤੁਸੀਂ?
ਫੜ ਕੇ ਇਹਨੂੰ ਬਾਈ ਥਾਣੇ ਲੈ ਕੇ ਆਂਦਾ, ਥਾਣੇ ਅੰਦਰ ਆਪਣੇ ਥਾਣੇ ਅੰਦਰ ਦਿੱਤਾ ਇਹਨੂੰ, ਬਾਕੀ ਐਪਲੀਕੇਸ਼ਨ ਦਿੱਤੀ ਹੈ। ਜੋ ਵੀ ਕਾਰਵਾਈ ਅਸੀਂ ਆਪਣੇ NS ਬਣਦਾ ਇਹਦੇ ਉੱਪਰ ਕਾਰਵਾਈ ਉਹ ਕੀਤੀ ਜਾਵੇ।
ਤੇ ਕੋਈ ਪਛਾਣ ਹੋਈ ਮੁੰਡੇ ਦੀ, ਕੌਣ ਹੈ ਜੀ?
ਨਹੀਂ ਪਛਾਣ ਹੋਈ, ਕੁਛ ਨਹੀਂ ਹੋਈ। ਇਹ ਬੰਦਾ ਕਦੀ ਕਦੀ ਦਾਦਾ ਕਹਿੰਦਾ ਮੈਂ ਸਿੰਗੜੀ ਵਾਲਾ ਦਾ, ਕਦੀ ਦਾਦਾ ਪਿੱਪਲ ਵਾਲੀ ਦਾ, ਕਦੀ ਦਾਦਾ ਛੱਤੀਸਗੜ੍ਹ ਦਾ। ਤਿੰਨ ਤਿੰਨ ਦੇ ਐਡਰੈਸ ਇਹਦੇ ਇੱਥੇ ਆ ਕੇ ਸਾਡੇ ਸਾਹਮਣੇ ਆ ਗਏ ਆ।
ਤੇ ਕੋਈ ਪ੍ਰੂਫ ਨਹੀਂ ਨਿਕਲਿਆ ਇਹਦੇ ਕੋਲੋਂ ਆਧਾਰ ਕਾਰਡ?
ਪ੍ਰੂਫ ਇਹਦੇ ਕੋਈ ਨਹੀਂ। ਇਹਦੇ ਜਿਹਦੀ ਜੇਬ ਚੋਂ ਨਿਕਲੇ ਜੀ ਹਨੂਮਾਨ ਚਾਲੀਸਾ, ਠੀਕ ਹੈ ਜੀ, ਮਾਤਾ ਚਾਲੀਸਾ।
ਥੁੱਕ ਤੋਂ ਇਲਾਵਾ ਕੁਝ ਹੋਰ ਵੀ ਕੀਤਾ ਜੀ ਕੋਈ?
ਭਾਜੀ, ਇਹਨੇ ਸੰਵਿਧਾਨ ਦੀ ਜਿਹੜੇ ਆਪਣੇ ਅਸੀਂ ਸੰਵਿਧਾਨ ਮੋਰੇ ਬਣਾਇਆ ਹੋਇਆ ਨਾ, ਸੰਵਿਧਾਨ ਦੇ ਨੇ ਉਹ ਬਾਜ ਹੁੰਦਾ ਬਾਲਾ ਦਾ ਬਾਲਾ ਬਾਜ ਲਾ ਕੇ ਥੱਲੇ ਉਹ ਪੱਟਣ ਲੱਗਾ ਸੀ।
ਦੇਖੋ, ਇਹ ਜਿਹੜੇ ਇੱਕ ਨਵੇਂ-ਨਵੇਂ ਜਿਹੜੇ ਮਨਸੂਬੇ ਬਣਾਏ ਜਾਂਦੇ ਆ ਇੱਕ ਸਮਾਜ ਨੂੰ ਬੇਇੱਜ਼ਤ ਕਰਨ ਲਈ, ਕਿ ਇਹ ਲੋਕ ਕੁਛ ਨਹੀਂ ਕਰ ਸਕਦੇ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਮਹਾਰਾਣਾ ਪ੍ਰਤਾਪ ਚੌਂਕ ਵੀ ਆ, ਰਾਮਗੜੀਆ ਚੌਂਕ ਵੀ ਆ, ਉੱਥੇ ਜਾ ਕੇ ਕਿਉਂ ਨਹੀਂ ਥਾਪੀ ਮਾਰੀ? ਉੱਥੇ ਜਾ ਕੇ ਕਿਉਂ ਨਹੀਂ ਉਹਨਾਂ ਦੇ ਜਿਹੜੇ ਘੋੜੇ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਪੱਟਣ ਦੀ ਕੋਸ਼ਿਸ਼ ਕੀਤੀ? ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਹੀ ਕਿਉਂ? ਕਿਉਂਕਿ ਇਹ ਲੋਕ ਚਾਹੁੰਦੇ ਆ ਕਿ ਇਸ ਸ਼ਹਿਰ ਦਾ ਮਾਹੌਲ ਖਰਾਬ ਹੋਵੇ ਔਰ ਜਿਹੜੀ ਦੁਨੀਆ ਆ ਉਹ ਆਪਸ ਵਿੱਚ ਹੀ ਲੜ ਮਰੇ। ਇਹ ਸਿਆਸਤਾਂ ਜਿਹੜੀ ਏਜੰਸੀ ਦੀਆਂ ਸਰਕਾਰਾਂ ਦੇ ਜੋ ਏਜੰਡੇ ਆ ਉਹ ਆ। ਇਸ ਵੇਲੇ ਜੋ ਇਹਨਾਂ ਨੇ ਕੀਤਾ, ਇਹਦੇ ਉੱਤੇ ਜਿਹੜੀ ਜਿੰਨੀ ਵੀ ਜਿਹੜੀ ਸਖਤ ਤੋਂ ਸਖਤ ਧਾਰਾ ਲੱਗਦੀ ਆ ਉਹ ਲਾ ਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਜੇ ਨਾ ਅੱਜ ਇਹਨੂੰ ਉਹਦੇ ਉੱਤੇ ਧਾਰਾ ਲਾ ਕੇ ਜੇਲ੍ਹ 'ਚ ਸੁੱਟਿਆ ਗਿਆ ਤੇ ਫਿਰ ਸ਼ਾਇਦ ਮੈਨੂੰ ਲੱਗਦਾ ਕਿ ਕੱਲ੍ਹ ਨੂੰ ਜਿਹੜਾ ਇਹ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਜਾਊਗੀ। ਅਸੀਂ ਚਾਹੁੰਦੇ ਹਾਂ ਕਿ ਮਾਹੌਲ ਨਾ ਖਰਾਬ ਹੋਵੇ। ਸਾਡੇ ਜੇ ਕਹਿੰਦੇ ਆ ਨਾ ਕਿ ਵੀ ਇਹਨੇ ਕਿਸੇ ਦੇ ਕੋਲ ਸਬੂਤ ਹੈ ਨਹੀਂ, ਉਹ ਤਾਂ ਸਾਡੇ ਬੰਦੇ ਨੇ ਸ਼ਰੇਆਮ ਫੜਿਆ ਉਹਨੂੰ।
ਉਹਨੇ ਦੱਸਿਆ ਕਿ ਉੱਪਰ ਚੜ੍ਹ ਕੇ ਉਹਨੂੰ ਥਾਪੀ ਮਾਰੀ ਆ, ਫਿਰ ਉਹਨੇ ਥੁੱਕਿਆ। ਉਸ ਤੋਂ ਬਾਅਦ ਜਿਹੜਾ ਸੰਵਿਧਾਨ ਆ ਉੱਥੇ ਲੱਗਾ, ਸੰਵਿਧਾਨ ਦੇ ਵਿੱਚ ਬਾਜ ਹੁੰਦਾ ਨਾ ਜਿਹੜਾ ਆਪਾਂ ਪੱਗ ਨੂੰ ਇੱਧਰ ਕਰਦੇ ਆ, ਉਹਦੇ ਵਿੱਚ ਫਸਾ ਕੇ ਉਹਨੂੰ ਪੱਟਣ ਦੀ ਕੋਸ਼ਿਸ਼ ਕੀਤੀ। ਯਾਰ ਕੀ ਹੈ, ਕਿਸ ਚੀਜ਼ ਦੇ ਲਈ ਤੁਸੀਂ ਲੜਦੇ ਆ? ਇਨਸਾਨੀਅਤ ਲਈ ਲੜੋ, ਇਨਸਾਨ ਬਣੋ, ਐਜੂਕੇਸ਼ਨ ਲਈ ਲੜੋ, ਹੈਲਥ ਲਈ ਲੜੋ। ਤੁਸੀਂ ਕਿਹੜੀਆਂ ਚੀਜ਼ਾਂ ਲਈ ਲੜਦੇ ਆ ਆਪਣੇ ਆਪ ਨੂੰ ਵੱਡਾ ਕਰਨ ਲਈ? ਇਸ ਕਰਕੇ ਆਪਾਂ ਜਿਹੜਾ ਪ੍ਰਸ਼ਾਸਨ ਦੇ ਮੂਹਰੇ ਬੇਨਤੀ ਕਰਦੇ ਆ, ਜੇ ਇਹਨੂੰ ਅੱਜ ਇਹਦੇ ਉੱਤੇ ਧਾਰਾ ਲਾ ਕੇ ਜੇਲ੍ਹ ਦੇ ਵਿੱਚ ਨਾ ਸਿੱਟਿਆ ਗਿਆ ਤੇ ਕੱਲ੍ਹ ਨੂੰ ਹੁਸ਼ਿਆਰਪੁਰ ਕਾਲ ਜਿਹੜੀ ਆ ਬੰਦ ਦੀ ਕਾਲ ਦਿੱਤੀ ਜਾਊਗੀ।
ਬਹੁਤ ਹੀ ਅੱਜ ਮੰਦਭਾਗੀ ਘਟਨਾ, ਇੱਕ ਸ਼ਰਾਰਤੀ ਅਨਸਰ ਵੱਲੋਂ ਜੋ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਕੋਲ ਪਏ ਸੰਵਿਧਾਨ ਨਾਲ ਛੇੜਛਾੜ। ਉਹਨੂੰ ਇੰਨਾ ਨਹੀਂ ਪਤਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਸੰਵਿਧਾਨਿਕ ਨਿਰਮਾਤਾ ਹੈਗਾ ਆ, ਮੈਂ ਕੀ ਕਰ ਰਿਹਾ। ਮੈਨੂੰ ਜੋ ਲੱਗਦਾ ਇੱਦਾਂ ਦੀ ਮੰਨ ਲਓ ਕੋਈ ਸ਼ਰਾਰਤ ਲੱਗ ਰਹੀ ਹੈ, ਕੋਈ ਬੰਦਾ ਇਹਨੂੰ ਕਿਸੇ ਨੇ ਹਾਇਰ ਕੀਤਾ ਆ ਜਿਹੜਾ ਮੰਨ ਲਓ ਇਹ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਛੇੜਛਾੜ ਕਰ ਰਿਹਾ ਆ। ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਆ, ਇਹ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਦੇ ਬਾਰੇ ਜਿਹੜੇ ਜਿੰਨੇ ਵੀ ਮੰਨ ਲਓ ਇਹ ਪਿਛਲੇ ਬੰਦੇ ਹੈਗੇ ਜਿਹਨਾਂ ਨੇ ਮੰਨ ਲਓ ਇਹਨੂੰ ਤਿਆਰ ਕੀਤਾ ਆ, ਉਹਨਾਂ ਸਾਰਿਆਂ ਤੇ ਬਣਦੀ ਜੋ ਕਾਨੂੰਨੀ ਕਾਰਵਾਈ ਇਹਦੀ ਇਹ ਵੱਡੇ ਪੱਧਰ ਤੇ ਪੜਤਾਲ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ।
ਉਧਰ ਇਸ ਮੰਦਭਾਗੀ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਮਾਡਲ ਟਾਊਨ ਤੋਂ SHO Gursahib Singh police party ਦੇ ਨਾਲ ਮੌਕੇ ਤੇ ਪਹੁੰਚੇ ਅਤੇ ਸ਼ਰਾਰਤੀ ਅਨਸਰ ਨੂੰ ਮੌਕੇ ਤੇ ਮੌਜੂਦ ਵਿਅਕਤੀਆਂ ਦੇ ਵੱਲੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਮਾਰਨਿੰਗ ਦੇ ਵਿੱਚ ਇੱਕ ਜਗਦੀਪ ਸਿੰਘ ਨਾਂ ਦਾ ਲੜਕਾ ਆ, ਜਿਹਨੇ ਉੱਥੇ ਬਾਬਾ ਸਾਹਿਬ ਦੀ ਮੂਰਤੀ ਨਾਲ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਹਨੂੰ ਕੁਛ ਉੱਥੇ ਸਮਾਜ ਸੇਵੀ ਸੀਗੇ ਅਤੇ ਕੁਛ ਪੁਲਿਸ ਅਫਸਰ ਸੀ, ਉਹਨਾਂ ਨੇ ਫੜ ਕੇ ਥਾਣੇ ਲੈ ਆਂਦਾ ਹੈ। ਅਗਲੀ ਕਾਰਵਾਈ ਚੱਲ ਰਹੀ, ਪਰਚਾ ਅਸੀਂ ਕੱਟਤਾ ਉਹਨਾਂ 'ਤੇ, FIR number 124।
Sir, ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ 'ਤੇ ਪਰੇਸ਼ਾਨ, ਕਿ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਅੱਜ ਦੇਖਣ ਨੂੰ ਤਾਂ ਕੁਛ ਨਹੀਂ ਲੱਗ ਰਿਹਾ, ਇਹਦਾ ਮੈਡੀਕਲ ਤੋਂ ਬਾਅਦ ਪਤਾ ਲੱਗ ਸਕਦਾ ਮਾਨਸਿਕ ਕਿੱਦਾਂ ਦੀ ਸਥਿਤੀ ਉਹਦੀ।
ਠੀਕ।
ਤੇ ਸਰ, ਜਿਹੜੇ CCTV ਕੈਮਰੇ ਜਿਹੜੇ ਬੰਦ ਪਏ ਆ ਤੇ ਉਹ ਚਾਲੂ ਕੀਤੇ ਜਾਣਗੇ ਦੁਬਾਰਾ ਕਿ ਨਹੀਂ?
ਹਾਂਜੀ, ਉਹ ਚੱਲ ਪੈਣਗੇ ਇੱਕ ਦੋ ਦਿਨਾਂ 'ਚ।
ਦੱਸ ਦਈਏ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਫੜੇ ਗਏ ਵਿਅਕਤੀ ਦੇ ਉੱਪਰ ਕੀ ਕੁਝ ਕਾਰਵਾਈ ਕਰਦੀ ਹੈ। jagbani ਟੀਵੀ ਦੇ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।